Punjab ਦੀ ਮੌਜੂਦਾ ਸਥਿਤੀ ਨੂੰ ਲੈ ਕੇ ਔਰ ਉਸ ਵਿੱਚ ਵੀ ਪ੍ਰਵਾਸੀ ਭਾਈਚਾਰੇ ਦਾ ਪੰਜਾਬ ਦੇ ਵਿੱਚ ਵਿਚਰਨਾ ਔਰ ਮੌਜੂਦਾ ਹਾਲਾਤ ਜਿਹੜੇ ਇਸ ਸੰਦਰਭ ਦੇ ਵਿੱਚ ਬਣੇ ਪਏ ਨੇ, ਉਸ ਸੰਬੰਧੀ ਹਾਲਾਤ ਜਿਹੜੇ ਨੇ ਉਹ ਤਣਾਅਪੂਰਵਕ ਨੇ। ਲਗਾਤਾਰ ਟਿੱਪਣੀਆਂ ਚੱਲ ਰਹੀਆਂ ਔਰ ਟਿੱਪਣੀਆਂ ਦੇ ਨਾਲ-ਨਾਲ ਕੋਈ ਨਾ ਕੋਈ ਨਵਾਂ ਕਾਂਡ ਉੱਭਰ ਕੇ ਸਾਹਮਣੇ ਆ ਰਿਹਾ, ਜਿਸ ਦੇ ਵਿੱਚ ਪ੍ਰਵਾਸੀਆਂ ਦੇ ਵੱਲੋਂ ਪੰਜਾਬੀਆਂ ਉੱਤੇ, ਖਾਸ ਕਰਕੇ ਸਿੱਖਾਂ ਦੇ ਉੱਤੇ ਤਸ਼ੱਦਦ ਹੋ ਰਿਹਾ। ਹੁਣ ਇਸ ਚੀਜ਼ ਨੂੰ ਲੈ ਕੇ ਹਰ ਵਾਰ ਇੱਕ ਵਿਅਕਤੀ, ਇੱਕ ਸਧਾਰਨ ਵਿਅਕਤੀ, ਇੱਕ ਪੰਜਾਬ ਦਾ ਹਿਤੈਸ਼ੀ ਇਹੀ ਗੱਲ ਕਰਦਾ ਹੈ ਕਿ ਕਿਉਂ ਪੰਜਾਬ ਦੇ ਵਿੱਚ ਵੀ ਉਸ ਤਰ੍ਹਾਂ ਦਾ ਕਾਨੂੰਨ ਨਹੀਂ ਹੈ ਕਿ ਬਾਹਰੋਂ ਕੋਈ ਆ ਕੇ ਇੱਥੇ ਆਪਣੀ ਪ੍ਰਾਪਰਟੀ ਨਹੀਂ ਖਰੀਦ ਸਕਦਾ, ਬਾਹਰੋਂ ਕੋਈ ਆ ਕੇ ਉਹ ਪੰਜਾਬ ਦਾ ਨਹੀਂ ਬਣ ਸਕਦਾ, ਇੱਥੇ ਉਹ ਕਾਨੂੰਨ ਕਿਉਂ ਫਿੱਟ ਨਹੀਂ ਕੀਤੇ ਜਾ ਰਹੇ? ਹੁਣ ਇਹੀ ਗੱਲਾਂ, ਇਹੀ ਮਸਲੇ ਜਿਹੜੇ ਨੇ ਉਹ ਸਿਆਸਤਦਾਨ ਵੀ ਚੁੱਕਣ ਲੱਗੇ ਨੇ। ਸੁਖਪਾਲ ਖਹਿਰਾ ਨੇ ਗੱਜ-ਵੱਜ ਕੇ ਪ੍ਰਵਾਸੀਆਂ ਦੇ ਖਿਲਾਫ ਜਿਹੜੀ ਆਪਣੀ ਆਵਾਜ਼ ਚੁੱਕੀ ਹੈ ਔਰ ਸਾਫ਼ ਤੌਰ ਦੇ ਉੱਤੇ ਇਹਨਾਂ ਕਾਨੂੰਨਾਂ ਬਾਰੇ ਔਰ ਪੰਜਾਬ ਨੂੰ ਇਹਨਾਂ ਤੋਂ ਸੱਖਣੇ ਕਿਉਂ ਰੱਖਿਆ ਗਿਆ, ਇਸ ਬਾਰੇ ਚਰਚਾ ਕੀਤੀ ਹੈ। ਆਓ ਸੁਣਦੇ ਹਾਂ ਸੁਖਪਾਲ ਖਹਿਰਾ ਕੀ ਕਹਿੰਦੇ ਨੇ ਔਰ ਪ੍ਰਵਾਸੀਆਂ ਦੇ ਮੁਤੱਲਕ ਕੀ ਫੈਸਲਾ ਸੁਣਾਉਂਦੇ।
ਨਹੀਂ, ਮੈਂ ਸ਼ਬਦਾਵਲੀ ਦੇ ਉਲਟ ਹਾਂ ਜੀ। ਮੈਂ ਨਹੀਂ ਕਿਸੇ ਨੂੰ ਕਹਿ ਕੇ, ਭਾਵਾਂ ਕਿ ਆਪਾਂ ਕਈ ਵਾਰੀ ਪਿੰਡਾਂ ਦੇ ਵਿੱਚ ਨਾਰਮਲ ਕੋਰਸ ਵਿੱਚ ਸਾਰੇ ਭਈਏ ਹੀ ਕਹਿੰਦੇ ਨੇ, but if they feel disrespected, I will not use this word. ਮੈਂ ਕਿਤੇ ਵੀ ਆਪਣੇ ਕੈਂਪੇਨ ਵਿੱਚ, ਕਿਤੇ ਆਪਣੀ ਤਕਰੀਰਾਂ ਵਿੱਚ ਭਈਏ ਸ਼ਬਦ ਨਹੀਂ ਕਿਹਾ। ਮੈਂ ਤਾਂ, ਇੱਕ ਮਿੰਟ, ਇੱਕ ਮਿੰਟ, ਨਾ ਮੈਂ ਬਿਹਾਰੀਏ ਕਿਹਾ, ਨਾ ਮੈਂ ਯੂਪੀਏ ਕਿਹਾ, ਮੈਂ ਕਹਿੰਦਾ ਗੈਰ ਪੰਜਾਬੀ। That also includes population coming in from Nepal. That also includes population coming from Jammu Kashmir. That also includes population coming in from Rajasthan. ਤੁਸੀਂ ਮੇਰਾ ਜਵਾਬ ਥੋੜਾ ਮਿਸ ਕਰ ਗਏ ਸੀ। ਮੈਂ ਕਹਿ ਰਿਹਾ ਕਿ ਜਦੋਂ ਇਹ ਬਿੱਲ ਪਾਸ ਕੀਤਾ ਜਾਵੇ ਵਿਧਾਨ ਸਭਾ ਦੇ ਵਿੱਚ, ਇਹਨੂੰ ਕੱਟ ਆਫ ਡੇਟ ਜਿਹੜੀ ਆ ਉਦਣ ਹੀ ਰੱਖੀ ਜਾਵੇ। ਰੈਟਰੋਸਪੈਕਟਿਵ ਇਫੈਕਟ ਇਹਨੂੰ ਪਿਛਲੇ ਸਾਲਾਂ 'ਚ ਨਾ ਚੱਕਿਆ ਜਾਵੇ। ਵੀ ਅਸੀਂ ਕਿਸੇ ਨੂੰ ਕੱਢ ਕੇ ਰਾਜੀ ਨਹੀਂ। ਜਿਹੜੇ ਆ ਗਏ ਨੇ, ਬਹੁਤ ਸਾਰੇ ਲੋਕਾਂ ਦੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਨੇ ਗੈਰ ਪੰਜਾਬੀਆਂ ਦੇ, ਉਹ ਪੰਜਾਬੀ ਸਿੱਖ ਗਏ ਨੇ, ਉੱਥੇ ਪੰਜਾਬੀ ਪੜ੍ਹ ਰਹੇ ਨੇ, ਕੋਈ ਗੱਲ ਨਹੀਂ ਗੀ। ਗਾਂਹ ਤੋਂ ਰੋਕ ਲਈਏ ਆਪਾਂ ਅਗਲੀ ਮਾਈਗ੍ਰੇਸ਼ਨ ਜਿਹੜੀ ਇਨਟੂ ਪੰਜਾਬ ਆ ਰਹੀ ਹੈ, which is destroying and threatening our demographic situation, ਉਹਨੂੰ ਪ੍ਰੋਟੈਕਟ ਕਰਨ ਵਾਸਤੇ the cut off date would be the day the bill is passed. Thereon ਅੱਗੇ ਹੋਰ ਕਿਸੇ ਨੂੰ ਜਿਹੜੀ ਬਿਨਾਂ ਸ਼ਰਤ ਤੋਂ ਇਜਾਜ਼ਤ ਨਾ ਦਿੱਤੀ ਜਾਵੇ।